ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli ਤੇ ਅੱਜ ਤਿੰਨ ਚੀਜ਼ਾਂ ਲੈ ਕੇ ਆਏ ਆ ਆਪਣੇ ਚੈਨਲ ਤੇ, ਦੋ ਟਰੈਕਟਰ ਤੇ ਇੱਕ ਆਟਾ ਪੀਹਣ ਵਾਲੀ ਚੱਕੀ। ਤੇ ਤਿੰਨੇ ਚੀਜ਼ਾਂ ਸਾਰੇ ਭਰਾ ਦੇਖ ਲਓ। ਤੇ ਆ ਛੱਤੀ ਤੀਹ ਟਰੈਕਟਰ ਜਿਹੜਾ ਪਹਿਲੇ ਨੰਬਰ ਤੇ, ਤੇ ਉਦੋਂ ਪਿੱਛੇ ਇੱਕ ਚੱਕੀ ਆ ਆਟਾ ਪੀਹਣ ਵਾਲੀ ਲਾਈਟ ਤੇ ਛੋਟੀ, ਜਿਹੜੀ ਘਰਾਂ ਦੇ ਵਿੱਚ ਆਮ ਹੁਣ ਲੈਂਦੇ ਆ ਲੋਕ। ਤੇ ਉਹ ਬਾਈ ਇੱਥੇ ਇੱਕ ਲਾਗੇ ਆਪਣੇ ਪਿੰਡ ਦੇ ਕੰਮ ਕਰਦਾ ਚੱਕੀਆਂ ਦਾ, ਨਾਲੇ ਰਿਪੇਅਰਾਂ ਵੀ ਕਰਦਾ, ਤੇ ਉਹਦਾ ਸਾਰਾ ਐਡਰੈਸ ਵੀ ਦੇਵਾਂਗੇ ਆਪਾਂ। ਤੇ ਉਹ ਬਾਈ ਦੀ ਚੱਕੀ ਵੀ ਦੂਜੇ ਨੰਬਰ ਤੇ ਪਾਈ ਵੀ ਆਪਾਂ। ਤੇ ਤੀਜੇ ਨੰਬਰ ਤੇ ਡੀ ਆਈ ਚਾਰ ਸੌ ਪਚੱਤਰ ਟਰੈਕਟਰ ਇੱਕ, ਉਹ ਵੀ ਬਹੁਤ ਸੋਹਣਾ, ਉਹ ਵੀ ਤੀਜੇ ਨੰਬਰ ਦਾ ਟਰੈਕਟਰ ਦੇਖ ਲਓ ਬਾਈ। ਤੇ ਆਹ ਬਾਈ ਛੱਤੀ ਤੀਹ ਟਰੈਕਟਰ ਜਿਹੜੇ ਬਾਈ ਨੇ ਭੇਜਿਆ, ਬਾਈ ਦਾ ਨਾਂ ਗੁਰਮੀਤ ਸਿੰਘ ਤੇ ਪਿੰਡ ਰਾਏਪੁਰ, ਪਿੰਡ ਹਰ ਰਾਏਪੁਰ ਤੇ ਜ਼ਿਲ੍ਹਾ ਬਠਿੰਡਾ ਤੇ ਗੋਨਿਆਣੇ ਦੇ ਕੋਲੇ ਪਿੰਡ ਆ ਬਾਈ ਇਹ ਬਾਈ ਦਾ। ਤੇ ਉੱਥੇ ਛੱਤੀ ਤੀਹ ਟਰੈਕਟਰ ਖੜਾ ਬਾਈ ਦੇ ਘਰੇ। ਤੇ ਆਹ ਟਰੈਕਟਰ ਆ ਵੀ ਛੱਤੀ ਤੀਹ, ਸਾਰੇ ਭਰਾ ਦੇਖ ਲਓ, ਦੋ ਹਜ਼ਾਰ ਸੱਤ ਮਾਡਲ ਆ ਤੇ ਰਾਜਸਥਾਨ ਨੰਬਰ ਆ। ਦੋ ਹਜ਼ਾਰ ਸੱਤ ਮਾਡਲ ਆ, ਰਾਜਸਥਾਨ ਨੰਬਰ ਆ। ਪਿਛਲੇ ਟਾਇਰ ਬਾਈ ਕਹਿੰਦਾ ਚਾਲੀ ਕੁ ਪੈਸੇ ਆ, ਮੂਹਰਲੇ ਨਵੇਂ ਆ ਤੇ ਸਾਈਡ ਗੇਅਰ ਆ, ਇੰਜਨ ਗੇਅਰ ਦਾ ਓਕੇ ਆ ਟਰੈਕਟਰ। ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ, ਓਕੇ ਟਰੈਕਟਰ ਆ ਮੇਰਾ, ਕਿਸੇ ਚੀਜ਼ ਦੀ ਟਰੈਕਟਰ ਦੀ ਕਮੀ ਨਹੀਂ ਇੱਕ ਪੈਸੇ ਦੀ ਵੀ। ਤੇ ਬਾਈ ਨੇ ਵੀਡੀਓ ਆਪਦੇ ਘਰੋਂ ਬਣਾ ਕੇ ਭੇਜੀ ਆ। ਤੇ ਜੇ ਹੋਰ ਕਿਸੇ ਨੇ ਖੇਤੀਬਾੜੀ ਦੇ ਸੰਦ ਵੇਚਣੇ ਆ, ਵੀਡੀਓ ਬਣਾ ਕੇ ਆਪਦੇ ਘਰੋਂ ਭੇਜ ਦਿਓ, ਫੋਟੋਆਂ ਭੇਜ ਦਿਓ ਬਾਈ। ਤੇ ਮੈਂ ਜਿਵੇਂ ਆ ਬਾਈ ਦਾ ਟਰੈਕਟਰ ਦੱਸੀ ਆ ਨਾ, ਤੇ ਮੈਂ ਤੁਹਾਡਾ ਵੀ ਟਰੈਕਟਰ ਦੱਸ ਦੂੰਗਾ, ਜਾਂ ਕੋਈ ਤੁਹਾਡੀ ਮਸ਼ੀਨਰੀ ਉਹ ਵੀ ਦੱਸ ਦੂੰਗਾ। ਤੇ ਫਿਰ ਹੀ ਆਪਣੀ ਐਡ ਆ, ਪੰਜ ਪੈਸੇ ਆਪਾਂ ਕਿਸੇ ਤੋਂ ਲੈਂਦੇ ਨਹੀਂ। ਆ ਮੇਰਾ ਚੈਨਲ ਆ ਤੇ ਆਪਣੇ ਚੈਨਲ ਤੇ ਮੈਂ ਪਾਉਂਦਾ ਬਾਈ ਆ। ਚੈਨਲ ਆ ਮੇਰਾ Buta Kotli ਨਾਂ ਤੇ ਚੈਨਲ ਬਣਿਆ ਵਾ YouTube ਤੇ, ਤੇ ਮੈਂ ਪਾਉਣਾ। ਤੇ ਕਿਸੇ ਨੇ ਵੀ ਕੋਈ ਚੀਜ਼ ਭੇਜਣੀ ਹੈ ਖੇਤੀਬਾੜੀ ਦੇ ਸੰਦ ਤੇ ਭੇਜ ਸਕਦੇ ਆ। ਤੇ ਆਹ ਬਾਈ ਦਾ ਬਾਈ ਟਰੈਕਟਰ ਆ ਛੱਤੀ ਤੀਹ, ਤੇ ਆਪਾਂ ਸਾਰਾ ਦੱਸਤਾ। ਕਿਸੇ ਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਕਹਿੰਦਾ ਮੈਂ ਦੋ ਲੱਖ ਦਾ ਟਰੈਕਟਰ ਦੇ ਦੂੰਗਾ ਆਪਦਾ। ਤੇ ਥੱਲੇ ਬਾਈ ਦਾ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਤੇ ਇਦੋਂ ਪਿੱਛੇ ਇੱਕ ਆਟਾ ਪੀਹਣ ਵਾਲੀ ਚੱਕੀ ਆ, ਉਹ ਵੀ ਸਾਰੇ ਭਰਾ ਦੇਖ ਲਓ। ਇੱਕ ਡੀ ਆਈ ਟਰੈਕਟਰ ਆ ਚਾਰ ਸੌ ਪਚੱਤਰ ਇਦੋਂ ਪਿੱਛੇ ਲਾਸਟ ਤੇ ਤੀਜੇ ਨੰਬਰ ਤੇ, ਉਹ ਵੀ ਸਾਰੇ ਭਰਾ ਦੇਖ ਲਿਓ।
ਬੜੇ ਪਛਾਣ ਕਰ।
ਬਾਈ ਜੀ ਆਪਾਂ ਆਏ ਆ ਬਾਈ ਲਖਵੀਰ ਕੋਲੇ, ਤੇ ਪਿੰਡ ਬਾਈ ਦਾ ਸਵਾਈ ਮਹਿਮਾ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਨਾ ਚੱਕੀਆਂ ਦਾ ਕੰਮ ਕਰਦਾ, ਆਹ ਆਟਾ ਪੀਹਣ ਵਾਲੀਆਂ ਛੋਟੀਆਂ ਚੱਕੀਆਂ। ਤੇ ਬਾਈ ਗੁਜਰਾਤ ਤੋਂ ਚੱਕੀਆਂ ਮੰਗਾਉਂਦਾ ਤੇ ਰਿਪੇਅਰ ਵੀ ਬਾਈ ਆਪ ਕਰਦਾ, ਜੇ ਕਈ ਵਾਰੀ ਖਰਾਬ ਹੋ ਜੇ ਤੇ ਬਾਈ ਆਪ ਸੈੱਟ ਵੀ ਕਰ ਦਿੰਦਾ ਇਹਨਾਂ ਨੂੰ। ਆਹਾ ਬਾਈ ਕੋਲੇ ਚੱਕੀ ਆ, ਤੇ ਆਪਾਂ ਸਾਰੀ ਚੱਕੀ ਦਿਖਾਉਣੇ ਆ ਬਾਈ ਦੀ। ਆਹਾ ਬਾਈ ਚੱਕੀ ਆਟਾ ਪੀਹਣ ਵਾਲੀ। ਕਿਸੇ ਨੇ ਬਾਈ ਦੀ ਚੱਕੀ ਲੈਣੀ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਫੋਨ। ਤੇ ਬਾਈ ਕੀ ਕੀ ਚੱਕੀ ਪੀਂਹਦੀ ਆ ਇਹ?
ਇਹ ਬਾਈ ਜੀ ਕਣਕ ਜਿੰਨੀ ਮਰਜ਼ੀ ਪੀਸ ਲਓ, ਵੱਧ ਤੋਂ ਵੱਧ ਘੱਟ ਤੋਂ ਘੱਟ, ਬੇਸਣ ਬਣਾਓ, ਦਲੀਆ ਬਣਾਓ, ਠੀਕ ਹੈ, ਜੋ ਮਰਜ਼ੀ ਇਹਦੇ ਤੇ ਪੀਸੋ। ਮੰਨ ਲਓ ਕੁਆਂਟੀਟੀ ਘੱਟ ਤੋਂ ਘੱਟ ਬੇਸਣ ਬਣਾਓ ਜੋ ਮੈਦਾ।
ਠੀਕ ਆ ਬਾਈ ਜੀ, ਕੀਮਤ ਕਿੰਨੀ ਕੁ ਹੈ ਚੱਕੀ ਦੀ?
ਇਹ ਕੀਮਤ ਬਾਈ ਜੀ ਅਲੱਗ-ਅਲੱਗ ਹੁੰਦੀ ਹੈ, ਸਾਡੇ ਕੋਲ ਤੇਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ, ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਤੇ ਸਾਢੇ ਅਠਾਰਾਂ ਹਜ਼ਾਰ।
ਆਹ ਪੀਸ ਕਿੰਨੇ ਵਾਲਾ?
ਇਹ ਤਕਰੀਬਨ ਕੋਈ ਸਾਢੇ ਕੁ ਸੋਲਾਂ ਹਜ਼ਾਰ ਦਾ ਪੀਸ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਕਿਸੇ ਨੂੰ ਵੀ ਬਾਈ ਦੇ ਆਟਾ ਪੀਹਣ ਵਾਲੀ ਚੱਕੀ ਘਰੇ ਰੱਖਣ ਵਾਸਤੇ ਲੈਣੀ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਤੇ ਆਹ ਬਾਈ ਦੀ ਬਾਈ ਇਹ ਚੱਕੀ।
ਬਾਈ ਜੀ, ਆਹ ਟਰੈਕਟਰ ਆ ਜਿਹੜਾ ਡੀ ਆਈ ਚਾਰ ਸੌ ਪਝੱਤਰ, ਇਹ ਬਾਈ ਦਾ ਨਾਂ ਜਸਕਰਨ ਤੇ ਪਿੰਡ ਬਾਂਦਰ ਜਟਾਣਾ ਤੇ ਜ਼ਿਲ੍ਹਾ ਫਰੀਦਕੋਟ, ਉੱਥੇ ਟਰੈਕਟਰ ਖੜਾ ਬਾਈ ਦਾ। ਬਾਈ ਅਠਾਨਵੇਂ ਮਾਡਲ ਟਰੈਕਟਰ ਆ ਤੇ ਰਾਜਸਥਾਨ ਨੰਬਰ ਆ ਤੇ ਚਿੱਪ ਵਾਲੀ ਕਾਪੀ ਬਣੀ ਆ ਤੇ ਸੱਤਰ ਪੈਸੇ ਟਾਇਰ ਆ, ਚਾਰੇ ਪੱਕੇ ਟਾਇਰ ਆ ਤੇ ਸਾਰੇ ਭਰਾ ਦੇਖ ਲਓ। ਤੇ ਟਰੈਕਟਰ ਰੇਨ ਵਾਲਾ ਤੇ ਰੇਡੀਏਟਰ ਵੀ ਬਾਈ ਕਹਿੰਦਾ ਨਾਲ ਦਾ ਲੱਗਿਆ ਵਾ, ਰੇਡੀਏਟਰ ਵੀ ਟਰੈਕਟਰ ਦਾ ਅਜੇ ਤੱਕ ਬਦਲਿਆ, ਪੂਰਾ ਰੀਜਨਲ ਟਰੈਕਟਰ ਆ। ਤੇ ਸਾਰੇ ਭਰਾ ਬਾਈ ਚੈੱਕ ਕਰ ਲਓ ਟਰੈਕਟਰ। ਕਿਸੇ ਨੇ ਵੀ ਟਰੈਕਟਰ ਬਾਈ ਦਾ ਲੈਣਾ ਹੋਇਆ ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਤੇ ਆਪਾਂ ਵੀ ਵੀਡੀਓ ਆਪਣੀਆਂ ਡੇਲੀ ਆਪਦੇ YouTube ਤੇ ਪਾਉਂਦੇ ਰਹਿੰਦੇ ਆ ਤੇ ਆਪਣੀ ਵੀਡੀਓ ਨੂੰ ਬਾਈ ਜਿਹੜੇ ਜਿਹੜੇ ਭਰਾ ਕੋਲੇ ਵੀ ਟਾਈਮ ਆ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਵੀਡੀਓ। ਤੇ ਜਿਹੜੇ ਭਰਾ ਨਵੇਂ ਵੇਂਹਦੇ ਆਪਣੇ ਚੈਨਲ ਨੂੰ ਤੇ ਚੈਨਲ ਨਹੀਂ ਕਰਿਆ ਆਪਣਾ ਸਬਸਕ੍ਰਾਈਬ, ਤੇ ਆਪਣਾ ਬਈ ਚੈਨਲ ਸਬਸਕ੍ਰਾਈਬ ਕਰ ਲਓ। ਤੇ ਆਪਾਂ ਡੇਲੀ ਟਰੈਕਟਰਾਂ ਦੀਆਂ, ਟਰਾਲੀਆਂ ਦੀਆਂ, ਹੋਰ ਖੇਤੀਬਾੜੀ ਦੀਆਂ ਸੰਦਿਆਂ ਦੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ। ਜਿਵੇਂ ਆ ਬਾਈ ਨੇ ਆਪਾਂ ਨੂੰ ਟਰੈਕਟਰ ਭੇਜਿਆ ਤੇ ਹੋਰ ਕਿਸੇ ਨੇ ਵੀ ਕੋਈ ਮਸ਼ੀਨਰੀ ਭੇਜਣੀ ਆ ਤੇ ਆਪਾਂ ਨੂੰ ਭੇਜ ਦਿਆ ਕਰੋ। ਆਪਣੀ ਫ੍ਰੀ ਐਡ ਆ। ਕੋਈ ਖੇਤੀਬਾੜੀ ਦੀ ਮਸ਼ੀਨਰੀ ਕੋਈ ਵੀ ਹੋਵੇ, ਉਹ ਭੇਜ ਦਿਆ ਕਰੋ ਆਪਦੇ ਘਰੋਂ ਬਣਾ ਕੇ ਜਾਂ ਫੋਟੋਆਂ, ਜਿਵੇਂ ਆ ਬਾਈ ਨੇ ਫੋਟੋ ਭੇਜੀਆਂ, ਫੋਟੋ ਭੇਜ ਭੇਜ ਦਿਆ ਕਰੋ ਤੇ ਆਪਾਂ ਆਪਦੇ ਚੈਨਲ ਤੇ ਪਾਉਂਦੇ ਰਹਿੰਦੇ ਆ। ਤੇ ਆ ਬਈ ਚਾਰ ਸੌ ਪਝੱਤਰ ਕਿਸੇ ਵੀ ਬਾਈ ਨੂੰ ਟਰੈਕਟਰ ਆ ਗਿਆ ਹੋਇਆ ਬਾਈ ਦਾ ਫਿੱਟ, ਤੇ ਥੱਲੇ ਬਾਈ ਸਕਰੀਨ ਤੇ ਬਾਈ ਦਾ ਨੰਬਰ ਆ ਤੇ ਬਾਈ ਨੂੰ ਬਈ ਲਾ ਲਿਓ ਫੋਨ। ਤੇ ਆਹ ਟਰੈਕਟਰ ਆ ਬਈ ਚਾਰ ਸੌ ਪਝੱਤਰ, ਰੀਜਨਲ ਟਰੈਕਟਰ ਆ ਬਾਈ ਦਾ ਤੇ ਸਾਰੇ ਵੇਖ ਲਓ। ਜੇ ਕੋਈ ਹੋਰ ਵੀ ਟਰੈਕਟਰ ਦੀ ਨੌਲੇਜ ਲੈਣੀ ਆ ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ। ਕਈ ਵਾਰੀ ਮੈਥੋਂ ਬੋਲਦੇ ਤੋਂ ਕੁਝ ਰਹਿ ਜਾਂਦਾ ਤੇ ਬਾਈ ਨੂੰ ਬਾਈ ਪੁੱਛ ਲਿਓ ਫੋਨ ਲਾ ਕੇ। ਤੇ ਆਹ ਟਰੈਕਟਰ ਆ ਬਾਈ ਚਾਰ ਸੌ ਪਝੱਤਰ, ਰਾਜਸਥਾਨ ਨੰਬਰ ਆ, ਚਿੱਪ ਵਾਲੀ ਕਾਪੀ ਆ, ਅਠਾਨਵੇਂ ਮਾਡਲ ਟਰੈਕਟਰ ਆ ਤੇ ਟਾਇਰ ਸੱਤਰ ਪੈਸੇ ਆ ਬਾਈ ਨੇ ਦੱਸਿਆ। ਤੇ ਆਹ ਟਰੈਕਟਰ ਆ ਬਾਈ, ਸਾਰੇ ਭਰਾ ਦੇਖ ਲਓ ਟਰੈਕਟਰ। ਜਿਹਨੂੰ ਵੀ ਬਾਈ ਦਾ ਟਰੈਕਟਰ ਆ ਗਿਆ ਹੋਇਆ ਫਿੱਟ, ਤੇ ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਮੈਂ ਦੇ ਦੂੰਗਾ ਬਾਈ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਤਿੰਨ ਹੀ ਸੀ ਬਾਈ। ਪਹਿਲਾਂ ਦੱਸਤੀਆਂ ਆ, ਪਹਿਲਾਂ ਟਰੈਕਟਰ ਦੱਸਿਆ ਆਪਾਂ ਛੱਤੀ ਤੀਹ, ਉਦੋਂ ਵਿੱਚ ਚੱਕੀ ਦੱਸੀ ਆ ਵਿਚਾਲੇ ਆਪਾਂ, ਤੇ ਇੱਕ ਆਹ ਤੀਜੇ ਨੰਬਰ ਤੇ ਟਰੈਕਟਰ। ਅੱਜ ਦੀਆਂ ਤਿੰਨ ਵੀਡੀਓ ਸੀ। ਕੱਲ ਦੀਆਂ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।